Hello guys, welcome back to channel guys.
Hello guys.
ਤੇ ਆ ਹੈਗੇ ਨੇ ਹਰਮਨ ਸਿੰਘ, ਕੱਲ ਵੀ ਦਿਖੇ ਸੀਗੇ ਤੁਹਾਨੂੰ ਹੋਲੀ ਵਾਲੇ ਵਲੌਗ 'ਚ, ਤੇ ਅੱਜ ਵੀ ਆਪਣੇ ਨਾਲ ਹੀ ਚੱਲੇ ਨੇ। ਅੱਜ ਆਪਾਂ ਚੱਲੇ ਆ ਆਨੰਦਪੁਰ ਸਾਹਿਬ ਤੇ ਉੱਥੇ ਜਾ ਕੇ ਤੁਹਾਨੂੰ ਹੋਲਾ ਮਹੱਲਾ ਦਿਖਾਉਂਦੇ ਆ ਕਿਵੇਂ ਦਾ, ਠੀਕ ਹੈ।
ਹਮ ਮੇਰਾ ਕੈਟਾ।
ਤੇ ਤਿਆਰ ਆ?
ਹਾਂ, ਮੇਰਾ ਤਿਆਰ ਆ ਦੇ।
ਰੈਡੀ ਆ? ਆ ਸਾਡੀ ਬਾਈਕ, ਇੱਥੇ ਚੱਲਾਂਗੇ, ਠੀਕ ਹੈ।
ਹਾਂ, ਰੈਡੀ। ਬਾਈਕ। ये हरजीत, ये हरमन, ये बाइक।
ਤੇ ਹਾਂ, ਇਹ ਹੈ ਹਰਜੀਤ, ਇਹ ਹੈ ਹਰਮਨ, ਹਰਜੀਤ ਹਰਮਨ।
और हम जा रहे हैं और ਹਰਜੀਤ।
ਤੇ ਫਿਲਹਾਲ ਤਾਂ ਚੱਲਦੇ ਹਾਂ ਹੁਣ, ਠੀਕ ਹੈ। ਤੇ ਆਪਾਂ ਟਾਈਮ ਹੋ ਗਿਆ, ਕਿੰਨਾ ਟਾਈਮ ਹੋ ਗਿਆ? ਗਿਆਰਾਂ ਵੱਜ ਗਏ? ਨਹੀਂ, ਸਾਢੇ ਦਸ ਹੋ ਗਏ, ਸਾਢੇ ਦਸ ਵਜੇ ਤੁਰ ਰਹੇ ਹਾਂ।
ਸਾਢੇ ਦਸ ਹੋ ਗਏ। ਅੱਧੇ ਘੰਟੇ ਪਹਿਲਾਂ ਤਾਂ ਅੱਗੇ ਗਾਂਹ ਵਧਾਈ ਜਾ ਟਾਈਮ ਤੂੰ।
ਹਾਂ, ਸਾਢੇ ਦਸ ਵਜੇ ਤੁਰ ਰਹੇ ਹਾਂ ਆਪਾਂ ਇੱਥੋਂ। ਤੇ ਚਲੋ ਦੇਖਦੇ ਹਾਂ ਕਿੰਨੇ ਵਜੇ ਪਹੁੰਚਦੇ ਹਾਂ। ਬਾਈਕ ਬੜਾ ਗੰਦਾ, ਪਹਿਲਾਂ ਤਾਂ ਬਾਈਕ ਧਵਾਉਣਾ। ਦੇਖੋ ਬਾਈਕ ਦੀ ਹਾਲਤ ਦੇਖੋ ਕੀ ਕੀਤੀ ਪਈ ਆਪਣੇ ਅੱਗੋਂ।
ਉਹ ਜੀ ਉਹ ਆਫ ਰੋਡਿੰਗ ਕਰਵਾਉਂਦੇ ਹੁੰਦੇ ਬਾਈਕ ਦੀ, ਤਾਂ ਕਰਕੇ ਗੰਦਾ ਹੋਇਆ।
ਆਫ ਰੋਡਿੰਗ ਆਫ ਰੋਡਿੰਗ ਕਰਦਾ ਬਹੁਤ ਮੁੰਡਾ, ਪਤਾ ਨਹੀਂ ਕਿਹੜੇ ਪਹਾੜਾਂ ਪਹੂੜਾਂ ਚਲਾ ਜਾਂਦਾ। ਵੀ ਦੋਸਤੋ, ਆਪਾਂ ਆ ਗਏ ਸੀਗੇ ਰੋ ਖਰੜ ਤੋਂ ਬਾਹਰ ਤੇ ਰੋਪੜ ਵਾਲੀ ਸੜਕ ਤੇ ਚੜ੍ਹ ਚੁੱਕੇ ਆ। ਹੁਣ ਸਿੱਧਾ ਚੱਲਦੇ ਆ ਆਨੰਦਪੁਰ ਸਾਹਿਬ। ਆ ਸਿੱਧੀ ਸੜਕ। ਇੱਧਰ ਚੈੱਕ ਕਰੋ ਗੇਟ। ਮੌਸਮ ਵੀ ਵਧੀਆ ਹੋਇਆ ਹੋਇਆ ਅੱਜ ਤਾਂ, ਹਨਾ? ਹੋਰ ਨਾ ਧੁੱਪ ਆ ਨਾ ਬੱਦਲ ਜ਼ਿਆਦਾ, ਹੋਰ ਠੰਡਾ ਜਿਹਾ ਮੌਸਮ ਹੈ, ਵਧੀਆ। ਆਪਾਂ ਹੁਣ ਰੁਕੇ ਸੀਗੇ ਜੂਸ ਪੀਣ, ਜੂਸ ਬਣਾ ਰਿਹਾ ਬਈ। ਤੇ ਸਵੇਰ ਦਾ ਕੁਝ ਖਾਧਾ ਪੀਤਾ ਨਹੀਂ ਸੀਗਾ, ਤਾਂ ਕਰਕੇ ਆਪਾਂ ਕਿਹਾ ਕਿ ਕੁਝ ਪੀ ਲਈਏ, ਖਾਣਾ ਤਾਂ ਚਲੋ ਉੱਥੇ ਜਾ ਕੇ ਖਾ ਲਾਂਗੇ, ਪਰ ਕੁਝ ਪੀ ਲਈਏ, ਥੋੜ੍ਹਾ ਆਸਰਾ ਜਿਹਾ ਹੋ ਜਾਏ ਢਿੱਡ ਨੂੰ। ਤੇ ਆਪਾਂ ਜੂਸ ਪੀਣ ਲੱਗੇ ਸੀਗੇ। ਜੂਸ ਬਣਾ ਕੇ ਫਿਰ ਪੀਂਦੇ ਹਾਂ, ਫਿਰ ਦੁਬਾਰਾ ਚੱਲਦੇ ਹਾਂ। ਹਾਲੇ ਹੈਗਾ ਮਤਲਬ ਚਾਲੀ ਪੰਜਾਹ ਪੰਜਾਹ ਕਿਲੋਮੀਟਰ ਦਾ ਹੋਣਾ, ਅੱਧ 'ਚ ਵੀ ਨਹੀਂ ਪਹੁੰਚੇ ਹਾਲੇ ਤਾਂ ਆਪਾਂ। ਲਓ ਵਾਹਿਗੁਰੂ ਜੀ, ਆਪਾਂ ਇਸ ਲੰਗਰ ਹਾਲ ਤੇ ਖਾਧਾ ਲੰਗਰ ਤੇ ਆ ਦੇਖੋ ਹੁਣ ਆਪਾਂ ਚੱਲੇ ਹਾਂ ਵਾਪਸ। ਵਾਪਸ ਨਹੀਂ ਸੱਚ, ਅੱਗੇ ਚੱਲੇ ਹਾਂ, ਫਿਰ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ।
ਮੱਥਾ ਟੇਕਿਆ ਨਹੀਂ, ਪਹਿਲੀ ਵਾਪਸੀ ਪਾ ਲਈ।
ਹਾਂ, ਪਹਿਲੀ ਵਾਪਸੀ ਪਾ ਲਈ, ਸੌਰੀ। ਹੁਣ ਆਪਾਂ ਚੱਲੇ ਹਾਂ ਅੱਗੇ ਤੇ ਅੱਗੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਰਸਤੇ 'ਚ।
ਵਾਹਿਗੁਰੂ ਜੀ, ਆਨੰਦਪੁਰ ਸਾਹਿਬ ਆ ਗਏ ਸੀਗੇ, ਦੋ ਕਿਲੋਮੀਟਰ ਰਹਿ ਗਿਆ ਗੁਰਦੁਆਰਾ ਸਾਹਿਬ ਤੇ ਜਾਮ ਲੱਗਾ ਹੋਇਆ। ਮੈਨੂੰ ਨਹੀਂ ਲੱਗਦਾ ਇਹ ਘੰਟੇ ਡੇਢ ਘੰਟੇ ਤੱਕ ਖੁੱਲੂਗਾ, ਘੰਟਾ ਡੇਢ ਘੰਟਾ ਲੱਗ ਜਾਣਾ ਹਾਲੇ। ਚਲੋ ਦੇਖਦੇ ਹਾਂ ਕਿੰਨਾ ਕਿੰਨਾ ਟ੍ਰੈਫਿਕ ਚੱਲਦਾ ਹੈ। ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਆ ਆਨੰਦਪੁਰ ਸਾਹਿਬ। ਸਾਡਾ ਬਾਈਕ ਅਸੀਂ ਪਾਰਕਿੰਗ ਚ ਲਾਤਾ, ਪੈਦਲ ਜਾ ਰਹੇ ਹਾਂ। ਹਾਲੇ ਤੋਂ ਅੱਧਾ ਕਿਲੋਮੀਟਰ ਹੈਗਾ, ਅੱਧਾ ਕਿਲੋਮੀਟਰ ਤੱਕ ਪੈਦਲ ਜਾਵਾਂਗੇ। ਤੇ ਦੇਖੋ ਮਾਹੌਲ ਹੋਲੇ ਮਹੱਲੇ ਦਾ। ਉੱਧਰ ਤਾਂ ਜਾਮ ਲੱਗਾ ਪਿਆ, ਕੋਈ ਚੱਲਦੇ ਹੀ ਨਹੀਂ ਪਈ, ਟ੍ਰੈਫਿਕ ਨਹੀਂ ਚੱਲਦੀ ਪਈ ਉੱਧਰ, ਰੁਕੀ ਹੋਈ ਪੂਰੀ। ਫਰੰਟ ਗੇਟ ਆ ਗਏ ਆਪਾਂ। ਹੋਲਾ ਮਹੱਲਾ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਇਹ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ। ਤੇ ਆਪਾਂ ਪਹਿਲਾਂ ਚੱਲੀਏ ਸਰੋਵਰ ਵਾਲੀ ਸਾਈਡ, ਪਹਿਲਾਂ ਸਰੋਵਰ 'ਚ ਇਸ਼ਨਾਨ ਵਗੈਰਾ ਕਰਕੇ ਫੇਰ ਆਉਂਦੇ ਹਾਂ ਵਾਪਸ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਵਾਹਿਗੁਰੂ ਜੀ, ਆ ਗਏ ਆਪਾਂ ਵਾਪਸ ਸਰੋਵਰ ਤੋਂ ਹੋ ਕੇ ਤੇ ਚਲੋ ਉੱਤੇ ਚੱਲਦੇ ਹਾਂ। ਸੰਗਤ ਬਹੁਤ ਆ, ਵੇਖੋ ਨੀਚੇ ਦੇਖੋ, ਰੰਗ ਹੀ ਰੰਗ ਖਿਲ ਰਿਹਾ ਹੈ, ਰੰਗ ਹੀ ਰੰਗ। ਤੇ ਆਪਾਂ ਆ ਗਏ ਸੀ। ਵਾਹਿਗੁਰੂ ਵਾਹਿਗੁਰੂ।
ਸਭ ਵਰਨਾਂ ਨੂੰ ਪੂਜਾ ਇੱਕ ਮਾਲਕ ਦੀ ਕਰਨੀ, ਛੱਡ ਝਗੜੇ ਜਾਤਾਂ ਦੇ। ਉਹ ਦਿਲ ਵਿੱਚ।
ਦਰਸ਼ਨ ਕਰੋ ਕੇਸਗੜ੍ਹ ਸਾਹਿਬ ਦੇ। ਵਾਹਿਗੁਰੂ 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 ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੱਥਾ ਟੇਕ ਕੇ ਆਪਾਂ ਆ ਗਏ ਸੀ ਬਾਹਰ ਤੇ ਹੁਣ ਆਪਾਂ ਲੈਨੇ ਆ ਜੋੜੇ, ਜੋੜੇ ਜਮ੍ਹਾਂ ਕਰਾਏ ਸੀਗੇ ਤੇ ਉਸ ਤੋਂ ਬਾਅਦ
ਭਾਈ ਸਾਹਿਬ ਭਾਈ ਅਮਰ ਸਿੰਘ ਜੀ ਲਹਿਰ ਦੇ ਕਵੀਸ਼ਰੀ ਜਥੇ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਹੁਣ ਮੈਂ ਬੇਨਤੀ ਕਰਾਂ, ਸਮਾਂ ਆਪਣੀ ਰਫ਼ਤਾਰ ਦੇ
ਚੱਲਦੇ ਆ।
ਫਿਰ ਦੇਖਦੇ ਹਾਂ ਗੁਰੂ ਕਾ ਲਾਹੌਰ ਸ਼ਾਇਦ ਪ੍ਰੋਗਰਾਮ ਬਣਾਵੇ, ਬਾਕੀ ਨਹੀਂ ਤਾਂ ਫਿਰ ਕਿਲ੍ਹਾ ਉਹਨਾਂ ਦੇ ਉੱਥੇ ਮੱਥਾ ਟੇਕਦੇ ਆ, ਆਨੰਦਪੁਰ ਸਾਹਿਬ ਦਾ ਕਿਲ੍ਹਾ।
ਚੱਲ ਰਹੇ ਹੈ, ਜੋ ਕਿ ਸਾਡੇ ਸਨਮਾਨਯੋਗ ਬਹੁਤ ਹੀ ਸਤਿਕਾਰਯੋਗ ਕਮਿਸ਼ਨਰ ਭਾਈ ਚੋਪੜਾ ਸਿੰਘ ਜੋਗੀ ਜੀ ਦੇ।
ਲੋ ਵੀ ਦੋਸਤੋ, ਨਹਿਰ ਦੇ ਕੰਢੇ ਕੰਢੇ ਆਪਾਂ ਜਾ ਰਹੇ ਹਾਂ ਗੁਰੂ ਕਾ ਲਾਹੌਰ ਤੇ ਗੁਰੂ ਕਾ ਲਾਹੌਰ ਜਾ ਰਹੇ ਹਾਂ। ਵੇਖੋ, ਉੱਥੋਂ ਤਾਂ ਆ ਗਏ ਸੀ ਵਾਪਸ, ਚਾਰ ਕੁ ਵਜੇ ਨਿਕਲੇ ਅਸੀਂ ਤੇ ਸਾਢੇ ਚਾਰ ਹੋ ਗਏ ਸਾਨੂੰ ਬਾਹਰ ਨਿਕਲਦੇ ਨਿਕਲਦੇ। ਤੇ ਹੁਣ ਅਸੀਂ ਇੱਧਰ ਗੁਰੂ ਕਾ ਲਾਹੌਰ ਵੱਲ ਨੂੰ ਪਾ ਲਿਆ ਬਾਈਕ, ਆਪਣਾ ਬਾਈਕ। ਤੇ ਆ ਫੜ ਹਰਮਨ, ਬਾਕੀ ਹਰਮਨ ਦੱਸੂਗਾ ਤੁਹਾਨੂੰ।
ਆਨੰਦ ਲਓ ਤੁਸੀਂ ਪਹਿਲਾਂ ਵਿਊ ਦਾ, ਵਿਊ ਦੇ ਨਜ਼ਾਰੇ ਲਓ ਪਹਿਲਾਂ, ਬਾਕੀ ਗੱਲਾਂ ਬਾਅਦ ਚੋਂ।
ਦੇਖੋ ਜੀ, ਰਾਫਟਿੰਗ ਹੋ ਰਹੀ ਹੈ, ਰਾਫਟਿੰਗ ਕਰ ਸਕਦੇ ਹੋ ਤੁਸੀਂ ਇੱਥੇ ਆ ਕੇ। ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਹਾਂ ਗੁਰੂ ਕਾ ਲਾਹੌਰ ਤੇ ਸੰਗਤ ਦੇਖੋ ਫਿਰ ਵੀ ਆਈ ਜਾਂਦੀ ਹੈ। ਆਨੰਦਪੁਰ ਸਾਹਿਬ ਤੋਂ ਸਾਰੀ ਸੰਗਤ ਇੱਧਰ ਆਈ ਜਾਂਦੀ ਤੇ ਦਰਸ਼ਨ ਕਰੋ ਗੁਰੂ ਕਾ ਲਾਹੌਰ ਦੇ। ਵਾਹਿਗੁਰੂ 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 ਸੱਚਾ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ।
ਗੁਰੂ ਦੀ ਨਗਰੀ ਗੁਰੂ ਕਾ ਲਾਹੌਰ ਸਾਹਿਬ ਵਿਖੇ ਪਹੁੰਚੀ ਹੈ। ਸਾਡੀ ਪੂਰੀ ਟੀਮ ਦਾ ਜੀ ਸਮੁੱਚੇ ਪ੍ਰਬੰਧਕਾਂ ਵੱਲੋਂ ਹਾਰਦਿਕ ਸਵਾਗਤ ਹੈ।
ਗੁਰੂ ਕਾ ਲਾਹੌਰ
ਜੀ ਆਇਆਂ ਨੂੰ ਆਖਿਆ ਜਾਂਦਾ ਜੀ।
ਮੀਂਹ ਪੈਣਾ ਸ਼ੁਰੂ ਹੋ ਗਿਆ, ਬੱਦਲ ਹੋਇਆ ਹੋਇਆ ਸੀ ਸਵੇਰ ਦਾ,
ਕੈਨੇਡਾ ਦੀ ਧਰਤੀ ਤੇ ਪਰਿਵਾਰ ਵੱਲੋਂ ਅਰਦਾਸ ਹੈ, ਉਹ ਪੀਆਰ ਹੋ ਜਾਣ।
ਇੱਥੇ ਮੀਂਹ ਪੈ ਰਿਹਾ। ਗੁਰਦੁਆਰਾ ਸਾਹਿਬ
ਪ੍ਰਵੇਰੇ ਸਿੰਘ ਦਾ ਵੀਜ਼ਾ ਜਾਵੇ, ਅਰਦਾਸ ਬੇਨਤੀ ਬਾਬੇ।
ਸੰਗਤ ਉਹ ਉੱਥੋਂ ਆ ਰਹੀ ਹੈ।
ਪਾਉਣੀ ਪਹਿਲਾਂ।
ਵਾਹਿਗੁਰੂ ਸੱਚਾ ਪਾਤਸ਼ਾਹ। ਅਸੀਂ ਇੱਥੋਂ ਮੱਥਾ ਟੇਕ ਲਿਆ ਸੀਗਾ ਤੇ ਹੁਣ ਬਾਬਾ ਜੀ ਅਸੀਂ ਆਪਾਂ ਚੱਲੇ ਸੀਗੇ ਤੇ ਸੰਗਤ ਦੇਖੋ, ਟਰਾਲੇ ਟਰੂਲੇ ਸਭ ਆਈ ਜਾਂਦੇ, ਟਰਾਲੀਆਂ ਆਹ ਦਿੱਲੀ ਤੋਂ ਆਏ, ਦਿੱਲੀ ਨੰਬਰ ਗੱਡੀ ਸਕੋਰਪੀਓ, ਦੇਖ ਲਓ। ਆਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਵਗੈਰਾ ਲਿਖਿਆ ਹੋਇਆ, ਪੜ੍ਹ ਲਿਓ। ਤੇ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰੁਕੇ ਸੀ ਫੋਟੋਆਂ ਫੋਟੋਆਂ ਖਿੱਚਣ ਤੇ ਉਹ ਦੇਖੋ ਨੈਣਾ ਦੇਵੀ ਤੇ ਆ ਜਾ ਰਹੀ ਆ ਨਹਿਰ। ਹੁਣ ਅਸੀਂ ਜਾ ਰਹੇ ਹਾਂ ਨੰਗਲ ਤੇ ਸੂਰਜ ਵੀ ਡੁੱਬ ਚੁੱਕਿਆ ਹੈ ਤੇ ਹਨੇਰੇ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਪਹੁੰਚ ਜਾਈਏ ਨੰਗਲ। ਚਲੋ ਫਿਰ ਚੱਲਦੇ ਹਾਂ, ਚੰਗਾ। ਬਾਕੀ ਤੁਹਾਨੂੰ ਨੰਗਲ ਜਾ ਕੇ ਦਿਖਾਵਾਂਗੇ। ਫੋਨ ਵੀ ਰਹਿ ਗਿਆ ਵੀਹ ਪਰਸੈਂਟ ਤੇ ਟਾਈਮ ਵੀ ਹੋ ਗਿਆ ਸਾਢੇ ਛੇ। ਇਸ ਤੋਂ ਵਧੀਆ ਕਿ ਆਪਾਂ ਪਹਿਲਾਂ ਪਹਿਲਾਂ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਨੰਗਲ ਪਹੁੰਚ ਜਾਈਏ। ਸਹੀ ਗੱਲ ਹੈ?
ਹਾਂ ਬਿਲਕੁਲ।
ਚਲੋ ਫਿਰ ਓਕੇ। ਲੋ ਵੀ ਦੋਸਤੋ, ਆਪਾਂ ਨੰਗਲ ਹੋ ਕੇ ਆ ਗਏ। ਨੰਗਲ ਆਪਾਂ ਕਿਸੇ ਨੂੰ ਮਿਲਣਾ ਸੀ।
ਸੀਗਾ ਤੇ ਆਪਾਂ ਮਿਲਿਆ ਹੀ। ਹੁਣ ਆਪਾਂ ਜਾ ਰਹੇ ਹਾਂ ਸਿੱਧਾ ਖਰੜ। ਤੇ ਰਾਤ ਹੋ ਗਈ ਹੈ, ਘੱਟ ਤੋਂ ਘੱਟ ਅੱਠ ਵੱਜ ਚੁੱਕੇ ਨੇ ਤੇ ਆਪਾਂ ਨਿਕਲ ਗਏ ਹਾਂ ਨੰਗਲ ਤੋਂ। ਆਨੰਦਪੁਰ ਸਾਹਿਬ ਦਾ ਜਾਮ ਸ਼ੁਰੂ ਹੋ ਗਿਆ ਫੇਰ, ਤੇ ਆਹ ਦੇਖੋ ਅੱਗੇ ਜਾਮ ਪੂਰਾ।
ਜਾਂਦੇ ਵੇਲੇ ਦਾ ਦੇਖ ਲਓ, ਆਉਂਦੇ ਵੇਲੇ ਦਾ ਦੇਖ।
ਸੰਗਤ ਹਾਲੇ ਵੀ ਆਈ ਜਾਂਦੀ ਹੈ, ਜਾਈ ਜਾਂਦੀ ਹੈ, ਆਈ ਜਾਂਦੀ ਹੈ, ਜਾਈ ਜਾਂਦੀ ਹੈ।
ਸੰਗਤ ਅੱਧੀ ਵਾਪਸ ਜਾ ਰਹੀ ਹੈ।
ਹਾਂ, ਅੱਧੀ ਸੰਗਤ ਵਾਪਸ ਜਾ ਰਹੀ ਹੈ, ਅੱਧੀ ਸੰਗਤ ਆ ਰਹੀ ਹੈ ਹਾਲੇ। ਤੇ ਆਪਾਂ ਚੱਲ ਰਹੇ ਹਾਂ। ਆਪਾਂ ਮੇਨ ਰੂਟ ਹੀ ਪਕ ਫੜਿਆ ਕੀਤਾ ਕਿ ਯਾਰ ਪਿੱਛੇ ਦੀ ਜਾਣਾ ਥੋੜਾ ਰਿਸਕੀ ਜਿਹਾ ਸੀਗਾ ਲੱਗ ਗਿਆ। ਗੱਡੀਆਂ ਤਾਂ ਜਾ ਰਹੀਆਂ ਸੀਗਾ ਬਾਕੀ ਪਿੱਛੇ, ਪਰ ਸਾਨੂੰ ਮੇਨ ਰੂਟ ਹੀ ਸਹੀ ਲੱਗਿਆ।
ਰਾਤ ਦਾ ਰਿਸਕ ਨਹੀਂ ਲੈਣਾ ਚਾਹੀਦਾ।
ਰਾਤ ਦਾ ਏਰੀਆ ਹੈ, ਰਾਤ ਦਾ ਹੈਗਾ, ਤਾਂ ਕਰਕੇ ਬਾਕੀ ਰੂਟਾਂ 'ਚ ਜੇ ਇੱਧਰ ਉੱਧਰ ਹੋ ਵੀ ਗਏ ਤਾਂ ਬਾਅਦ 'ਚੋਂ ਪਤਾ ਨਹੀਂ ਲੱਗਣਾ। ਇਹਦਾ ਤਾਂ ਪਤਾ ਲੱਗ ਜੂਗਾ ਕਿ ਹਾਂ ਬਾਕੀ ਸੰਗਤ ਜਾ ਰਹੀ ਹੈ, ਕਿਤੇ ਕਿਸੇ ਨੂੰ ਪੁੱਛ ਪੁੱਛ ਸਕਦੇ ਆ ਪਿੱਛੇ। ਤਾਂ ਕਰਕੇ ਅਸੀਂ ਦੂਸਰਾ ਰੂਟ ਨਹੀਂ ਉਹ ਫੜਿਆ, ਤਾਂ ਕਰਕੇ ਅਸੀਂ ਮੇਨ ਜਿਹੜਾ ਨੰਗਲ ਤੋਂ ਸਿੱਧਾ ਆਨੰਦਪੁਰ ਸਾਹਿਬ ਹੋ ਕੇ ਜਾਂਦਾ ਉਹੀ ਰੂਟ ਫੜਿਆ। ਤੇ ਹੁਣ ਆਪਾਂ ਭੀੜ 'ਚ ਥੋੜਾ ਟਾਈਮ ਲੱਗ ਜੂਗਾ, ਪਰ ਆਪਾਂ ਪਹੁੰਚ ਜਾਂਗੇ ਸਿੱਧਾ ਸਿੱਧਾ। ਬਾਕੀ ਦੇਖੋ ਤੁਸੀਂ ਸੰਗਤ ਹਾਲੇ ਬੱਸਾਂ ਵਗੈਰਾ ਸਾਰੀ ਸੰਗਤ। ਵਿਚਾਰੇ ਪੁਲਿਸ ਵਾਲਿਆਂ ਦੀ ਡਿਊਟੀ ਵੀ ਔਖੀ ਹੈ ਇੱਥੇ ਦਾ। ਲੋ ਵਾਹਿਗੁਰੂ ਜੀ, ਰਾਤ ਦਾ ਦੇਖੋ ਨਜ਼ਾਰਾ ਆਨੰਦਪੁਰ ਸਾਹਿਬ ਦਾ। ਹਾਲੇ ਵੀ ਸੰਗਤ ਬਹੁਤ ਬਹੁਤ ਜ਼ਿਆਦਾ ਸੰਗਤ ਹੈ। ਤੇ ਹੋ ਰਿਹਾ ਗੁਰਦੁਆਰਾ ਸਾਹਿਬ। ਅੱਗੇ ਬੱਦਲ ਲਿਸ਼ਕ ਰਿਹਾ, ਮੀਂਹ ਪੈਂਦਾ ਹੋਊਗਾ ਅੱਗੇ ਲੱਗਦਾ। ਤੁਹਾਨੂੰ ਦਿਖਾਉਂਦੇ ਆ, ਦੁਕਾਨਾਂ ਆ ਰਹੀਆਂ। ਇਹ ਇਹ ਆ ਗਿਆ ਬੱਸ ਸਟੈਂਡ ਆਨੰਦਪੁਰ ਸਾਹਿਬ ਦਾ। ਬੱਸ ਸਟੈਂਡ ਦੇ ਪਿੱਛੇ ਹੀ ਹੈ ਨਾਲ ਹੀ। ਲੋ ਵੀ ਦੋਸਤੋ, ਆਪਾਂ ਆਏ ਸੀ ਆ ਲੰਗਰ ਤੇ ਰੁਕੇ ਸੀ, ਲੰਗਰ ਪਾਣੀ ਛਕ ਲਿਆ, ਬਹੁਤ ਵਧੀਆ ਲੰਗਰ ਹੁੰਦਾ। ਤੇ ਆਪਣਾ ਬਾਈਕ ਲੱਗਾ ਇੱਥੇ। ਆਪਾਂ ਹੁਣ ਚੱਲੇ ਆ ਸਿੱਧਾ ਖਰੜ, ਖਰੜ ਮਿਲਾਂਗੇ ਹੁਣ ਸਿੱਧਾ ਤੁਹਾਨੂੰ। ਤੇ ਆਹ ਲੰਗਰ ਹੈ ਇਹਨਾਂ ਦਾ, ਹਰ ਵਾਰੀ ਲੰਗਰ ਲੱਗਦਾ ਤੇ ਹਰ ਵਾਰੀ ਅਸੀਂ ਇੱਥੇ ਹੀ ਛਕ ਕੇ ਜਾਈਦਾ, ਬਹੁਤ ਵਧੀਆ ਹੁੰਦਾ।